ਸਰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ ਮਾੜਾ ਕੁਕੜਾ ਕਰਨ ਦੀ ਤਾੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹ ਉਹਨੂੰ ਦੇਖਦਾ ਇਹਨਾਂ ਜਾਣਦੇ ਹੋਏ ਇੱਕ ਨੱਕਾ ਆ ਸੀ ਪਿੰਡ ਬਾਰਾਪੁਰ ਤੇ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀ ਇੰਜਾਰਸਾ ਸੁਾਸਨਾਮ ਸਿੰਘ ਸਮੰਢੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨੱਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰਤ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ ਇਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਕੋਈ ਸੇ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵੱਲੋਂ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਜਿਹੜਾ ਕਾਨੂੰਨਾ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬਸੀ ਵਜੀਦ ਉਹਦਾ ਪਿੰਡ ਸਾਣੀ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਅਸਲੈਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਛਾਣੇ ਗੜ੍ਹ ਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਂ ਸਿੰਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨਤ ਤੇ ਹੈਗਾ ਬੰਦੇ ਅਸੀਂ ਕਾਬੂ ਕਰ ਲਏ ਹੈਗੇ ਬਸ ਇਹੀ ਸੀ ਕਿੰਨੇ ਕਲਾਜ ਦੀ ਘਟਨਾ ਹੈ ਇਹ ਤੜਕੇ ਦੀ ਘਟਨਾ ਤਕਰੀਬਨ ਤਕਰੀਬਨ 6:30 ਵਜੇ ਤੇ ਹਾਂ ਜੇ ਇਹ 6:30 ਵਜੇ ਕਿਤੇ ਦੇ ਸਹੀ ਹੋਵੇਗਾ ਹਾਂ ਜੀ ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣੇ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਪੁਲਿਸ ਸਟੇਸ਼ਨ ਆਪਣੇ ਗੜਚੰਕਰ ਦਾ ਇੱਕ ਕਨੂ ਆ ਸਰ ਹਾਂਜੀ ਇੱਕ ਕਨੂ ਤੇ ਇੱਕ ਸਿਮ ਸਿਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ ਹੈ